ਮਿੱਟੀ ਦੇ ਭਾਂਡੇ ਮੈਂ ਇਸ ਲਈ ਵੇਚਦੀ ਹਾਂ, ਇੱਥੋਂ ਘੱਟ ਘਰ ਤੋਂ ਆਪਦੇ ਪੰਜ ਚਾਰ ਕਿਲੋਮੀਟਰ ਦੂਰ ਮੈਂ ਬੱਸ ਅੱਡੇ ਆ ਕੇ ਇੱਥੇ ਵੇਚਦੀ ਹਾਂ। ਚਾਰ ਸਾਲ ਪਹਿਲਾਂ ਪਤੀ ਦੀ ਡੈਥ ਹੋ ਚੁੱਕੀ ਹੈ। ਅਸੀਂ ਮਾਂ ਪੁੱਤ ਅਪਾਹਿਜ ਹੈਗੇ ਹਾਂ। ਸਾਡੇ ਖਾਣ ਪੀਣ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ। ਅਸੀਂ ਸੋਚਿਆ ਵੀ ਚੱਲ ਮੰਗ ਕੇ ਖਾਣ ਨਾਲੋਂ ਚੱਲ ਕੋਈ ਰੋਟੀ ਗੁਜ਼ਾਰਾ ਹੀ ਕਰ ਲਈਏ, ਚਲੋ ਕੁਛ ਹੈਲਪ ਹੋ ਜੂਗੀ ਕਿਸੇ ਦੀ। ਕਦੇ ਕਦਾਉ ਤਾਂ ਸਾਡਾ ਰੋਟੀ ਦਾ ਗੁਜ਼ਾਰਾ ਚੱਲ ਜਾਂਦਾ ਵਧੀਆ, ਕਦੇ ਕਦਾਉ ਤਾਂ ਵੀਰ ਜੀ ਸਾਨੂੰ ਭੁੱਖਾ ਹੀ ਸੌਣਾ ਪੈ ਜਾਂਦਾ ਹੈਗਾ। ਘਰ ਦਾ ਗੁਜ਼ਾਰਾ ਜੀ ਸਾਡਾ ਬਹੁਤ ਔਖਾ ਹੁੰਦਾ। ਕੋਈ ਦਾਨੀ ਸੱਜਣ ਭਰਾ ਕੋਈ ਸਾਨੂੰ ਦਾਲ ਰੋਟੀ ਸਮਾਨ ਦੇ ਜਾਂਦਾ ਤੇ ਸਾਡਾ ਮਾੜਾ ਮੋਟਾ ਹੈਲਪ ਹੋ ਜਾਂਦੀ ਹੈ, ਨਹੀਂ ਤਾਂ ਬਹੁਤ ਔਖਾ ਉਹ ਹੋ ਜਾਂਦਾ ਸਾਨੂੰ ਘਰ ਦਾ ਗੁਜ਼ਾਰਾ ਕਰਨਾ। ਇੱਥੇ ਕਈ ਵਾਰ ਤਾਂ ਵੀਰ ਜੀ ਵਿਹਲੇ ਬਹਿ ਕੇ ਆ ਕੇ ਚਲੇ ਜਾਂਦੇ, ਕਈ ਵਾਰੀ ਸੌ ਡੇਢ ਸੌ ਰੁਪਏ ਬਣ ਜਾਂਦਾ ਜੀ, ਕਈ ਵਾਰ ਤਾਂ ਖਾਲੀ ਹੱਥੀਂ ਘਰੇ ਜਾਣਾ ਜਾਣਾ ਪੈਂਦਾ ਹੈਗਾ ਜੀ।
ਗੁਜ਼ਾਰਾ ਇੱਥੋਂ ਕਰਦੇ ਹੋ?
ਘਰ ਦੇ ਹਾਲਾਤ ਅਸੀਂ ਕਿਸੇ ਨੂੰ ਬਿਆਨ ਕਰ ਨਹੀਂ ਸਕਦੇ ਵੀ ਅਸੀਂ ਕਿੰਨੇ ਪਰੇਸ਼ਾਨ ਹੈਗੇ ਆ, ਕਿੰਨੇ ਦੁਖੀ ਹੈਗੇ ਅਸੀਂ। ਅਸੀਂ ਬਹੁਤ ਜ਼ਿਆਦਾ ਦੁਖੀ ਹੈਗੇ। ਦੋ ਮਹੀਨੇ ਹੋ ਗਏ ਜੀ ਮੈਂ ਦਵਾਈ ਵੀ ਨਹੀਂ ਲਿੱਤੀ, ਮੈਥੋਂ ਤੁਰਿਆ ਵੀ ਨਹੀਂ ਜਾਂਦਾ, ਬਹੁਤ ਮੁਸ਼ਕਲ ਨਾਲ ਟਾਈਮ ਪਾਸ ਕਰਦੀ ਹਾਂ ਆਪਦਾ।
ਕੀ ਕੀ ਵੇਚਦੇ, ਕੀ ਕੀ ਹੋ?
ਮਿੱਟੀ ਦੇ ਭਾਂਡੇ ਜੀ ਥੋੜ੍ਹੇ ਥੋੜ੍ਹੇ ਗੁੱਲਕ ਹੋ ਗਏ, ਕੁੱਜੀਆਂ ਹੋ ਗਈਆਂ, ਥੋੜ੍ਹੇ ਬਹੁਤ ਘੜੇ ਰੱਖ ਰੱਖੇ ਜੀ, ਦੋ ਚਾਰ ਕੁੰਡੀਆਂ ਵਗੈਰਾ ਹੋ ਗਈਆਂ ਜੀ, ਸਮਾਨ ਵੇਚਦੀ ਹਾਂ। ਮੰਗ ਕੇ ਖਾਣ ਨਾਲੋਂ ਮਿਹਨਤ ਕਰ ਲਓ। ਮੰਗਾਂਗੇ ਕਿਸੇ ਕੋਲੋਂ ਅਗਲਾ ਦੁਤਕਾਰ ਦਿੰਦਾ ਹੈਗਾ, ਕਈ ਦਾਨੀ ਸੱਜਣੀ ਦੇ ਜਾਂਦੇ ਆ, ਪਰ ਸਾਨੂੰ ਉਹ ਮਨਜ਼ੂਰ ਨਹੀਂ, ਕਿਸੇ ਦੀ ਝਿੜਕ ਨਹੀਂ ਸਹਿਣੀ ਵੀ ਆਪਦੀ ਮਿਹਨਤ ਕਰਕੇ ਖਾ ਲਈਏ, ਚਾਹੇ ਥੋੜ੍ਹੀ ਖਾ ਲਈਏ, ਅੱਧੀ ਰੋਟੀ ਆਪਦੀ ਮਿਹਨਤ ਦੀ ਖਾਊਗੀ ਨਾ, ਸਕੂਨ ਮਿਲਦਾ ਹੈਗਾ।
ਦੇ ਭਾਂਡੇ ਵੇਚ ਰਹੇ ਹੋ ਦੋਨੇ ਅਹ, ਜਿਹੜੇ ਮਾਂ ਪੁੱਤ ਅਪਾਹਿਜ ਹੋ, ਕੀ ਕਹੋ?
ਵੀਰ ਜੀ ਮੈਂ ਨਾਂ ਕਿਰਨ ਹੈਗਾ, ਮੈਂ ਇੱਥੇ ਮੋਗੇ ਦੀ ਰਹਿਣ ਵਾਲੀ ਹਾਂ ਲੋਕਲੀ, ਤੇ ਮਿੱਟੀ ਦੇ ਭਾਂਡੇ ਮੈਂ ਇਸ ਲਈ ਵੇਚਦੀ ਹਾਂ, ਇੱਥੋਂ ਘੱਟ ਘਰ ਤੋਂ ਆਪਦੇ ਪੰਜ ਚਾਰ ਕਿਲੋਮੀਟਰ ਦੂਰ ਮੈਂ ਬੱਸ ਅੱਡੇ ਆ ਕੇ ਇੱਥੇ ਵੇਚਦੀ ਹਾਂ ਕਿ ਮੇਰੇ ਚਾਰ ਚਾਰ ਸਾਲ ਪਹਿਲਾਂ ਪਤੀ ਦੀ ਡੈਥ ਹੋ ਚੁੱਕੀ ਹੈ। ਅਸੀਂ ਮਾਂ ਪੁੱਤ ਅਪਾਹਿਜ ਹੈਗੇ ਹਾਂ। ਸਾਡੇ ਖਾਣ ਪੀਣ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ। ਅਸੀਂ ਸੋਚਿਆ ਵੀ ਚੱਲ ਮੰਗ ਕੇ ਖਾਣ ਨਾਲੋਂ ਚੱਲ ਕੋਈ ਰੋਟੀ ਗੁਜ਼ਾਰਾ ਹੀ ਕਰ ਲਈਏ, ਚਲੋ ਕੁਛ ਹੈਲਪ ਹੋ ਜੂਗੀ ਕਿਸੇ ਦੀ। ਇਸ ਲਈ ਅਸੀਂ ਭੈਣ ਭਰਾ ਤੋਂ ਸਾਰਿਆਂ ਤੋਂ ਥੋੜ੍ਹਾ ਥੋੜ੍ਹਾ ਸਮਾਨ ਮੰਗ ਕੇ ਅਸੀਂ ਵੇਚਣਾ ਸਟਾਰਟ ਕੀਤਾ ਹੈਗਾ। ਤੇ ਕਦੇ ਕਦਾਉ ਤਾਂ ਸਾਡਾ ਰੋਟੀ ਦਾ ਗੁਜ਼ਾਰਾ ਚੱਲ ਜਾਂਦਾ ਵਧੀਆ, ਕਦੇ ਕਦਾਉ ਤਾਂ ਵੀਰ ਜੀ ਸਾਨੂੰ ਭੁੱਖਾ ਹੀ ਸੌਣਾ ਪੈ ਜਾਂਦਾ ਹੈਗਾ।
ਦੋਨੇ ਮਾਂ ਪੁੱਤ ਹੀ ਅਪਾਹਿਜ?
ਹਾਂਜੀ, ਅਸੀਂ ਦੋਵੇਂ ਬੇਟੇ ਮਾਂ ਪੁੱਤ ਅਪਾਹਿਜ ਹੈਗੇ ਹਾਂ ਜੀ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ ਜੀ ਸਾਡਾ ਬਹੁਤ ਔਖਾ ਹੁੰਦਾ। ਕੋਈ ਦਾਨੀ ਸੱਜਣ ਭਰਾ ਕੋਈ ਸਾਨੂੰ ਦਾਲ ਰੋਟੀ ਸਮਾਨ ਦੇ ਜਾਂਦਾ ਤੇ ਸਾਡਾ ਮਾੜਾ ਮੋਟਾ ਹੈਲਪ ਹੋ ਜਾਂਦੀ ਹੈ, ਨਹੀਂ ਤਾਂ ਬਹੁਤ ਔਖਾ ਉਹ ਹੋ ਜਾਂਦਾ ਸਾਨੂੰ ਘਰ ਦਾ ਗੁਜ਼ਾਰਾ ਕਰਨਾ।
ਜਿੱਦਾਂ ਭੈਣ ਜੀ ਤੁਸੀਂ ਮਿੱਟੀ ਦੇ ਭਾਂਡੇ ਵੇਚ ਰਹੇ ਹੋ, ਦੱਸ ਰਹੇ ਹੋ ਵੀ ਗੁਜ਼ਾਰਾ ਇੱਥੋਂ ਕਰ ਰਹੇ ਹੋ।
ਇੱਥੇ ਕਈ ਵਾਰ ਤਾਂ ਵੀਰ ਜੀ ਵਿਹਲੇ ਬਹਿ ਕੇ ਆ ਕੇ ਚਲੇ ਜਾਂਦੇ, ਕਈ ਵਾਰੀ ਸੌ ਡੇਢ ਸੌ ਰੁਪਏ ਬਣ ਜਾਂਦਾ ਜੀ, ਕਈ ਵਾਰ ਤਾਂ ਖਾਲੀ ਹੱਥੀਂ ਘਰੇ ਜਾਣਾ ਜਾਣਾ ਪੈਂਦਾ ਹੈਗਾ ਜੀ। ਜਗ੍ਹਾ ਕੀ ਹੁੰਦੀ।
ਤੁਸੀਂ ਦੋਨੇ ਮਾਂ ਪੁੱਤ ਅਪਾਹਜ ਹੋ, ਜਿਹੜਾ ਕੀ ਹੈ ਇੱਥੇ ਆਵਾਜਾਈ ਵੀ ਬਹੁਤ ਹੈ ਤੇ ਰ- ਅ, ਖਤਰਾ ਵੀ ਹੈਗਾ, ਕੋਈ ਬੱਸਾਂ ਬਹੁਤ ਲੰਘਦੀਆਂ, ਕਿਵੇਂ ਕਹੇ?
ਹਾਂਜੀ, ਖਤਰਾ ਤਾਂ ਵੀਰ ਜੀ ਬਹੁਤ ਹੈਗਾ, ਪਰ ਢਿੱਡ ਪਾਪੀ ਕਰਾਉਂਦਾ ਹੈਗਾ, ਪਰ ਮਜਬੂਰੀਆਂ ਹੈਗੀਆਂ, ਕੀ ਕਰੀਏ। ਕੋਈ ਕਮਾਉਣ ਵਾਲਾ ਹੈ ਨਹੀਂਗਾ, ਕੋਈ ਰੋਟੀ ਰੋਜੀ ਦਾ ਸਾਡੇ ਕੋਲੇ ਸਾਧਨ ਹੈ ਨਹੀਂਗਾ, ਪਰ ਘਰ ਬਾਰ ਛੱਡ ਕੇ ਸੜਕ ਦੇ ਕਿਨਾਰੇ ਵੇਚਣਾ ਪੈਂਦਾ ਜੀ, ਕੀ ਕਰੀਏ।
ਬੱਚੇ ਕਿੰਨੇ ਤੁਹਾਡੇ?
ਹਾਂਜੀ, ਬੱਚੇ ਦੋ ਬੇਟੇ ਹੈ ਜੀ ਮੇਰਾ, ਇੱਕ ਹੈਂਡੀਕੈਪ ਹੈ ਬੜਾ ਬੇਟਾ, ਛੋਟਾ ਬੇਟਾ ਅਜੇ ਦਸ ਸਾਲਾਂ ਦਾ ਜੀ, ਉਹ ਕੁਛ ਕਰਨ ਜੋਗਾ ਹੈ ਨਹੀਂ।
ਬੱਚੇ ਕਿੰਨੇ ਆ? ਪੜ੍ਹਾਈ ਦਾ, ਰੋਟੀ ਪਾਣੀ ਦਾ ਕਿੱਦਾਂ ਫਿਰ ਗੁਜ਼ਾਰਾ ਹੁੰਦਾ ਘਰ ਦੇ ਵਿੱਚ?
ਬਹੁਤ ਔਖਾ, ਬੜੀ ਮੁਸ਼ਕਲਾਂ ਨਾਲ ਕਰਦੇ ਜੀ। ਹਜੇ ਤੱਕ ਬੋਰਡ ਫੀਸ ਫੀਸ ਬੱਚਿਆਂ ਦੀ ਪਈ ਹੈਗੀ ਆ, ਮੈਡਮ ਕਹਿੰਦੇ ਭਰੋ, ਪਰ ਹੈ ਨਹੀਂ ਗੀ ਗੁੰਜਾਇਸ਼, ਕਿੱਥੋਂ ਭਰੀਏ ਜੀ, ਭਰ ਨਹੀਂ ਸਕਦੇ। ਹਜੇ ਤੱਕ ਮੈਡਮ ਅੱਗੇ ਗੁਰਜਾਇਸ਼ ਕਰਦੇ ਵੀ ਖੜੋ ਖੜੋ, ਪਰ ਸਾਡੇ ਕੋਲੇ ਹੈ ਨਹੀਂ, ਹਾਲਾਤ ਹੀ ਇੰਨੇ ਮਾੜੇ, ਰੋਟੀ ਰੋਜੀ ਲਈ ਪੈਸਾ ਹੈ ਨਹੀਂ ਸਾਡੇ ਕੋਲ, ਫੀਸ ਮੈਂ ਕਿੱਥੋਂ ਭਰਦਾ ਜੀ। ਘਰ ਦੇ ਹਾਲਾਤ ਅਸੀਂ ਕਿਸੇ ਨੂੰ ਬਿਆਨ ਕਰ ਨਹੀਂ ਸਕਦੇ ਵੀ ਅਸੀਂ ਕਿੰਨੇ ਪਰੇਸ਼ਾਨ ਹੈਗੇ ਆ, ਕਿੰਨੇ ਦੁਖੀ ਹੈਗੇ ਅਸੀਂ, ਅਸੀਂ ਬਹੁਤ ਜ਼ਿਆਦਾ ਦੁਖੀ ਹੈਗੇ।
ਸਰਕਾਰ ਵੱਲੋਂ ਤੁਹਾਡੀ ਕੋਈ ਮਦਦ ਨਹੀਂ ਕੀਤੀ?
ਨਹੀਂ ਜੀ, ਸਰਕਾਰ ਵੱਲੋਂ ਸਾਡੀ ਕੋਈ ਹੈਲਪ ਨਹੀਂ। ਇੱਕ ਬਸ ਪੰਦਰਾਂ ਸੌ ਰੁਪਏ ਪੈਨਸ਼ਨ ਆਉਂਦਾ ਜੀ, ਉਹਦੇ ਨਾਲ ਕੀ ਗੁਜ਼ਾਰਾ ਹੁੰਦਾ ਜੀ ਪੰਦਰਾਂ ਸੌ ਨਾਲ। ਮੇਰੀ ਦਵਾਈ ਪਾਣੀ ਬੱਚੇ ਦੀ ਆਉਂਦੀ ਹੈ, ਮੇਰੀ ਆਪ ਦੀ ਆਉਂਦੀ ਹੈ। ਦੋ ਮਹੀਨੇ ਹੋ ਗਏ ਜੀ ਮੈਂ ਦਵਾਈ ਵੀ ਨਹੀਂ ਲਿੱਤੀ, ਮੈਥੋਂ ਤੁਰਿਆ ਵੀ ਨਹੀਂ ਜਾਂਦਾ, ਬਹੁਤ ਮੁਸ਼ਕਲ ਨਾਲ ਟਾਈਮ ਪਾਸ ਕਰਦੀ ਹਾਂ ਆਪਦਾ।
ਕੀ ਕੀ ਵੇਚਦੇ ਕੀ ਕੀ ਹੋ ਹੁਣ?
ਮਿੱਟੀ ਦੇ ਭਾਂਡੇ ਜੀ ਥੋੜ੍ਹੇ ਥੋੜ੍ਹੇ ਗੁੱਲਕ ਹੋ ਗਏ, ਕੁੱਜੀਆਂ ਹੋ ਗਈਆਂ, ਥੋੜ੍ਹੇ ਬਹੁਤ ਘੜੇ ਰੱਖ ਰੱਖੇ ਜੀ, ਦੋ ਚਾਰ ਕੁੰਡੀਆਂ ਵਗੈਰਾ ਹੋ ਗਈਆਂ ਜੀ, ਸਮਾਨ ਵੇਚਦੀ ਹਾਂ।
ਕਿੰਨੀ ਕੁ ਕਮਾਈ ਹੋ ਜਾਂਦੀ ਹੈ ਰੋਜ਼?
ਕਮਾਈ ਜੀ ਕਈ ਵਾਰ ਤਾਂ ਸੌ ਡੇਢ ਸੌ ਦੋ ਸੌ ਬਣ ਜਾਂਦਾ, ਕਈ ਵਾਰ ਵਿਹਲੇ ਬਹਿ ਕੇ ਹੀ ਤੁਰਿਆ ਜਾਂਦਾ ਹੈਗਾ, ਕੋਈ ਖਰੀਦਦਾ ਹੀ ਨਹੀਂ ਸਮਾਨ। ਕਹਿੰਦੇ ਮਿੱਟੀ ਦੇ ਭਾਂਡੇ ਨਾਲ ਸਟੀਲ ਦਾ ਭਾਂਡਾ ਲੈ ਲੈਂਦੇ, ਉਹ ਵਧੀਆ ਰਹੂਗਾ, ਇਹ 'ਚ ਬਰਕਤ ਹੀ ਨਹੀਂ।
ਜ਼ਿਆਦਾਤਰ ਦੇਖਿਆ ਜਾਂਦਾ ਜਿਹੜੇ ਅਪਾਹਿਜ ਹੁੰਦੇ ਆ ਮੰਗਣ ਲੱਗ ਜਾਂਦੇ ਆ, ਚੋਰੀਆਂ ਕਰਨ ਲੱਗ, ਪਰ ਤੁਹਾਡੇ ਜਜ਼ਬੇ ਨੂੰ ਸਲਾਮ ਹੈ।
ਅਸੀਂ ਜੀ ਆਹ ਚਾਹੁੰਦੇ ਵੀ ਮੰਗ ਕੇ ਖਾਣ ਨਾਲੋਂ ਮਿਹਨਤ ਕਰ ਲਓ। ਮੰਗਾਂਗੇ ਕਿਸੇ ਕੋਲੋਂ, ਅਗਲਾ ਦੁਤਕਾਰ ਦਿੰਦਾ ਹੈਗਾ, ਕਈ ਦਾਨੀ ਸੱਜਣੀ ਦੇ ਜਾਂਦੇ ਆ, ਪਰ ਸਾਨੂੰ ਉਹ ਮਨਜ਼ੂਰ ਨਹੀਂ, ਕਿਸੇ ਦੀ ਝਿੜਕ ਨਹੀਂ ਸਹਿਣੀ, ਵੀ ਆਪਦੀ ਮਿਹਨਤ ਕਰਕੇ ਖਾ ਲਈਏ, ਚਾਹੇ ਥੋੜ੍ਹੀ ਖਾ ਲਈਏ, ਅੱਧੀ ਰੋਟੀ ਆਪਦੀ ਮਿਹਨਤ ਦੀ ਖਾਊਗੀ ਨਾ, ਸਕੂਨ ਮਿਲਦਾ ਹੈਗਾ। ਮੰਗ ਕੇ ਖਾਣਾ ਔਖਾ ਜੀ।
ਲੋਕ ਨੇ ਜਿਹੜੇ ਵੱਡੀਆਂ ਦੁਕਾਨਾਂ ਤੋਂ ਹੀ ਸਮਾਨ ਲੈਣਾ ਮੁਨਾਫਿਕ ਸਮਝਦੇ ਆ, ਤੁਹਾਡੇ ਵਰਗੇ ਲੋਕਾਂ ਤੋਂ ਕੋਈ ਸਮਾਨ ਵੀ ਨਹੀਂ ਲੈਂਦਾ।
ਹਾਂਜੀ, ਸਾਡੇ ਵਰਗੇ ਕਹਿ ਦਿੰਦੇ ਆ ਇਹਨਾਂ ਤੋਂ ਸਮਾਨ ਨਹੀਂ ਲੈਂਦੇ, ਆਪਾਂ ਵੱਡੀ ਦੁਕਾਨ ਤੇ ਚੱਲਦੇ ਹਾਂ, ਸ਼ੋਰੂਮ 'ਚ ਚੱਲਦੇ, ਉੱਥੇ ਵਧੀਆ। ਉਹੀ ਮਾਲ ਜੀ ਸਾਡੇ ਕੋਲ ਉਹੀ ਸ਼ੋਰੂਮ 'ਤੇ, ਜੇ ਸਾਡੇ ਕੋਲੋਂ ਖਰੀਦਣਗੇ, ਵੱਧ ਤੋਂ ਵੱਧ ਲੋਕ ਆਉਣਗੇ ਖਰੀਦਣਗੇ ਤਾਂ ਸਾਡੀ ਹੈਲਪ ਹੋ ਜੂਗੀ ਜ਼ਿਆਦਾ ਤੋਂ ਜ਼ਿਆਦਾ।
ਮੇਰਾ ਨਾਮ ਪ੍ਰਿੰਸ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਮੋਗੇ ਦੇ ਰਹਿਣ ਵਾਲਾ।
ਅਹ ਮਿੱਟੀ ਦੇ ਭਾਂਡੇ ਬਣਾ ਕੇ ਵੇਚਦੇ ਹੋ, ਹੈਂਡੀਕੈਪ ਹੋ, ਕੀ ਕਹੋਗੇ ਉਹਦੇ?
ਜੀ ਮੈਂ ਮਿੱਟੀ ਦੇ ਭਾਂਡੇ ਦਾ ਵੇਚਣ ਦਾ ਤਾਂ ਇਹ ਹੈ ਨਾ ਵੀ ਥੋੜ੍ਹਾ ਬਹੁਤ ਗੁਜ਼ਾਰਾ ਹੋ ਜਾਂਦਾ ਘਰ ਦਾ। ਹੁਣ ਤਾਂ ਹੁਣ ਮੇਰਾ ਪੇਪਰ ਹੈ, ਮੈਂ ਪਰ ਪੇਪਰ ਨਹੀਂ, ਪੇਪਰਾਂ ਕਹਿ ਰਹੇ ਹਜੇ ਮੇਰੀ ਨਹੀਂ ਹੋਈ। ਕੱਲ੍ਹ ਦਾ ਪੇਪਰ ਹੈ, ਫਿਰ ਵੀ ਮੈਂ ਭਾਂਡੇ ਵੇਚਦਾ ਪਿਆ। ਘਰੇ ਜਾ ਕੇ ਪੰਜ ਛੇ ਵਜੇ, ਫਿਰ ਉਸ ਤੋਂ ਬਾਅਦ ਮੈਂ ਤਿਆਰੀ ਕਰੂੰਗਾ ਅੱਠ ਨੌ ਵਜੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਟੈਂਥ ਕਲਾਸ ਦੀ ਹਾਂ ਜੀ।
ਇਹੋ ਜਿਹੀ ਕੀ ਮਜਬੂਰੀ ਹੈ ਜਿਹੜਾ ਤੁਸੀਂ ਹੈਂਡੀਕੈਪ ਹੋ? ਕਦੋਂ ਤੋਂ ਹੈਂਡੀਕੈਪ ਹੋ ਤੇ ਮਿੱਟੀ ਦੇ ਭਾਂਡੇ ਵੇਚਣੇ ਪੈ ਰਹੇ ਆ?
ਮੈਂ ਜੀ ਸ਼ੁਰੂ ਤੋਂ ਹੀ ਹੈਂਡੀਕੈਪ ਹਾਂ। ਹੁਣ ਕੋਲੇ ਕੋਈ ਕਮਾਉਣ ਦਾ ਸਾਧਨ ਨਹੀਂ, ਇਸ ਕਰਕੇ ਮੈਂ ਭਾਂਡੇ ਵੇਚਣੇ ਪੈਂਦੇ ਆ।
ਤੇ ਪਿਤਾ ਜੀ ਤੁਹਾਡੇ?
ਹੈ ਨਹੀਂ ਗੇ।
ਕਦੋਂ ਡੈਥ ਹੋਈ ਉਹਨਾਂ?
ਉਹਨਾਂ ਜਾ ਕੇ ਚਾਰ ਸਾਲ ਪਹਿਲਾਂ ਹੋ ਗਈ ਸੀ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਘਰ ਦਾ ਗੁਜ਼ਾਰਾ ਜੀ ਬਹੁਤ ਔਖਾ ਹੁੰਦਾ, ਇਸ ਕਰਕੇ ਮੇਰੀ ਬੋਰਡ ਫੀਸ ਨਹੀਂ ਭਰੀ ਗਈ। ਦੋ ਮਹੀਨੇ ਰਹਿ ਗਏ ਹੁਣ ਪੇਪਰਾਂ ਦੇ, ਫਿਰ ਵੀ ਹਜੇ ਤੱਕ ਬੋਰਡ ਫੀਸ ਨਹੀਂ ਭਰੀ ਗਈ। ਦੋ ਹਜ਼ਾਰ ਰੁਪਇਆ ਬੋਰਡ ਫੀਸ ਆ।
ਇੱਕ ਤੁਸੀਂ ਮੇਨ ਰੋਡ ਤੇ ਆ ਜਿਹੜੇ ਭਾਂਡੇ ਵੇਚ ਰਹੇ ਹੋ, ਇੱਥੇ ਬੱਸਾਂ ਵੀ ਜਿਹੜੀਆਂ ਲੰਘਦੀਆਂ ਨੇ, ਜਾਨ ਨੂੰ ਖਤਰਾ ਵੀ ਆ, ਡਰ ਨਹੀਂ ਲੱਗਦਾ?
ਇਹ ਖਤਰਾ ਦਾ ਡਰ ਵੀ ਹੈ, ਪਰ ਕਰੀਏ ਕੀ ਹੁਣ, ਵੇਚਣਾ ਤਾਂ ਪੈਣਾ ਹੀ ਆ। ਜਾਂ ਮੈਂ ਹਜ਼ਾਰ ਦੀ ਬੋਰਡ ਫੀਸ ਵੀ ਭਰਨੀ ਆ, ਠੀਕ ਹੈ, ਘਰ ਦਾ ਗੁਜ਼ਾਰਾ ਵੀ ਚਾਹੀਦਾ। ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਨਾ।
ਤੁਸੀਂ ਮਾਂ ਪੁੱਤ ਦੋਨੋਂ ਹੀ ਅਪਾਹਜ ਹੋ?
ਹਾਂਜੀ।
ਤੁਸੀਂ ਬਚਪਨ ਤੋਂ ਆ ਕਿਵੇਂ ਆ?
ਹਾਂਜੀ।
ਤੇ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ?
ਜੀ ਨਹੀਂ, ਬਸ ਪੰਦਰਾਂ ਸੌ ਰੁਪਏ ਪੈਨਸ਼ਨ ਲੱਗੀ ਹੋਈ ਹੈ।
ਕੀ ਕੀ ਵੇਚਦੇ ਹੋ?
ਜੀ ਮਤਲਬ ਘੜੇ ਆ, ਕੁੰਡੇ ਆ, ਇਹ ਤੇ ਕੁੱਜੀਆਂ ਵਗੈਰਾ ਹੈਗੇ ਆ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਜੀ ਬਸ ਇਹ ਹੈ ਅਪੀਲ ਹੈ ਵੀ ਜਾਣੇ ਸੱਜਣਾਂ ਨੂੰ ਵੀ ਥੋੜ੍ਹੀ ਬਹੁਤ ਸਾਡੀ ਹੈਲਪ ਕਰ ਦਿਓ। ਹੁਣ ਮੇਰੇ ਹਜੇ ਤੱਕ ਬੋਰਡ ਫੀਸ ਵੀ ਨਹੀਂ ਭਰੀ ਗਈ, ਮੈਂ ਫੀਸ ਭਰਨੀ ਆ ਗਈ, ਪੇਪਰਾਂ 'ਤੇ ਹਜੇ ਥੋੜ੍ਹਾ ਟਾਈਮ ਰਹਿ ਗਿਆ।
ਕੀ ਸੁਪਨਾ ਕੀ ਆ ਤੁਹਾਡਾ ਦਾ?
ਮੇਰਾ ਸੁਪਨਾ ਮੈਂ ਗਵਰਨਮੈਂਟ ਜੋਬ ਕਰਨੀ ਆ।